ਇਹ ਤਾਂ ਜਦੋਂ ਸਮਾਂ ਬਣਨਾ ਉਦੋਂ ਗੁਰੂ ਦੇ ਚਰਨਾਂ ਵਿੱਚ ਜੁੜਿਆ ਜਾ ਸਕਦਾ। ਇੱਥੇ ਆਪਣਾ ਜ਼ੋਰ ਕੋਈ ਨਹੀਂ ਜੇ ਚੱਲਦਾ। ਮਤਾਂ ਕਿਤੇ ਭਰਮ ਵਿੱਚ ਰਹੀਏ ਵੀ ਆਪਣੇ ਜ਼ੋਰ ਨਾਲ ਆਪਾਂ ਗੁਰੂ ਦੇ ਦਰ ਉੱਤੇ ਪ੍ਰਵਾਨ ਹੋ ਜਾਵਾਂਗੇ। ਮੇਰਾ ਬਾਪੂ ਤਾਂ ਸਪਸ਼ਟ ਰੂਪ ਵਿੱਚ ਕਹਿੰਦਾ, ਆਪਣ ਲੀਆ ਜੇ ਮਿਲੈ ਤਾਂ ਸਭ ਕੋ ਭਾਗਟ ਹੋਏ। ਕਹਿੰਦੇ ਜੇ ਆਪਣੇ ਜ਼ੋਰ ਨਾਲ ਮਿਲਦਾ ਹੁੰਦਾ ਤੇ ਕਿਸੇ ਨੇ ਗਰੀਬ ਨਹੀਂ ਸੀ ਹੋਣਾ, ਕਰਮਾਂ ਉੱਪਰ ਨਿਬੜੈ। ਇੱਥੇ ਤਾਂ ਨਿਬੇੜਾ ਮਸਤਕ ਦੇ ਲਿਖੇ ਹੋਏ ਲੇਖਾਂ ਦੇ ਉੱਤੇ ਨਿਬੜਦਾ। ਜਦੋਂ ਬਚਨ ਬਲਾਸ ਹੋਏ, ਧੀਏ ਮੈਂ ਉਹਨਾਂ ਕੋਲ ਜਾਣਾ ਚਾਹੁੰਦਾ ਹਾਂ। ਹੁਣ ਸਾਧ ਸੰਗਤ ਬੀਬੀ ਅਮਰੋ ਲੈ ਕਰਕੇ ਸਤਿਗੁਰੂ ਗੁਰੂ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਪਹੁੰਚੀ। ਰਿਸ਼ਤੇਦਾਰੀ ਕਰਕੇ ਕੁੜਮ ਲੱਗਦੇ ਨੇ। ਜਿਸ ਸਮੇਂ ਨਾ ਗੁਰੂ ਅਮਰਦਾਸ ਜੀ ਬਾਪ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਪਹੁੰਚੇ ਨਾ, ਗੁਰੂ ਅੰਗਦ ਦੇਵ ਜੀ ਨੇ ਸਾਰਾ ਸਰੀਰ ਚਾਦਰ ਦੇ ਨਾਲ ਢਕਿਆ, ਹੱਥ ਵੀ ਚਾਦਰ ਦੇ ਅੰਦਰ ਨੇ। ਜਦੋਂ ਤੱਕਿਆ ਵੀ ਸਾਹਮਣੇ ਤੋਂ ਬਾਬਾ ਅਮਰਦਾਸ ਜੀ ਆਉਂਦੇ ਪਏ ਨੇ, ਆਪਣੇ ਹੱਥ ਚਾਦਰ ਦੇ ਵਿੱਚੋਂ ਕੱਢੇ, ਗਲਵੱਕੜੀ ਵਿੱਚ ਲੈਣ ਦੇ ਲਈ ਗੁਰੂ ਅੰਗਦ ਦੇਵ ਜੀ ਉੱਠੇ, ਪਰ ਬਾਬਾ ਅਮਰਦਾਸ ਜੀ ਨੇ ਘੁੱਟ ਕੇ ਚਰਨ ਫੜ ਲਏ। ਦਾਤਾ ਜੀ, ਅੱਜ ਕੁੜਮਚਾਰੇ ਕਰਕੇ ਨਹੀਂ, ਅੱਜ ਰਿਸ਼ਤੇਦਾਰੀ ਕਰਕੇ ਨਹੀਂ, ਅੱਜ ਸਿੱਖ ਬਣ ਕੇ ਤੁਹਾਡੇ ਚਰਨਾਂ ਵਿੱਚ ਆਇਆ, ਕਿਰਪਾ ਕਰਿਓ, ਨਿਵਾਜ ਦਿਓ। ਤੇ ਸਾਧ ਸੰਗਤ ਫਿਰ ਉਸ ਦਿਨ ਤੋਂ ਬਾਰਾਂ ਸਾਲ ਦੀ ਘਾਲਣਾ ਹੈ। ਅਨੇਕਾਂ ਵੇਰ ਝੱਖੜ ਵੀ ਝੁੱਲੇ ਹੋਣਗੇ, ਕਈ ਵੇਰਾਂ ਤਿਲਕਣ ਬਾਜੀ, ਕਈ ਵੇਰਾਂ ਬਰਸਾਤਾਂ, ਪਰ ਜਿਹੜਾ ਨੇਮ ਸੀ ਨਾ, ਉਹ ਨੇਮ ਨਹੀਂ ਸੀ ਬਾਬਾ ਅਮਰਦਾਸ ਜੀ ਨੇ ਟੁੱਟਣ ਦਿੱਤਾ। ਜਿਹੜੇ ਉਹਨਾਂ ਦੇ ਪਵਿੱਤਰ ਬਚਨ ਆਪਾਂ ਪੜ੍ਹਦੇ ਆ ਨਾ ਵੀ ਹਸਤੀ ਸਿਰ ਜਿਉ ਅੰਕੁਸ਼ ਹੈ, ਅਹਿਰਣ ਜਿਉ ਸਿਰ ਦੇ, ਮਨ ਤਨ ਆਗੈ ਰੱਖ ਕੇ ਊਬੀ ਸੇਵ ਕਰੇ। ਊਬੀ ਸੇਵ ਤੋਂ ਭਾਵ ਗੁਰੂ ਦੇ ਚਰਨਾਂ ਵਿੱਚ ਹਰ ਵੇਲੇ ਹੱਥ ਜੋੜ ਕੇ ਖੜੇ ਰਹਿਣਾ ਵੀ ਸਤਿਗੁਰੂ ਜੀ ਕਦੋਂ ਰਸਨਾ ਤੋਂ ਬਚਨ ਆਖਣ, ਜੋ ਹੁਕਮ ਸਤਿਗੁਰੂ ਜੀ ਕਰਨਗੇ ਉਸੇ ਸਮੇਂ ਗੁਰੂ ਦੇ ਹੁਕਮਾਂ ਨੂੰ ਸੱਤ ਕਰਕੇ ਮੰਨ ਲੈਣਾ। ਸਾਧ ਸੰਗਤ ਜਿਹੜਾ ਕੋਈ ਊਬੀ ਸੇਵ ਕਰਦਾ ਫਿਰ ਮੇਰਾ ਬਾਪੂ ਤਰੁੱਠ ਕੇ ਦਾਤਾਂ ਨਾਲ ਵੀ ਨਿਵਾਜਦਾ ਜੀ। ਹੁਣ ਬਾਬਾ ਅਮਰਦਾਸ ਜੀ ਦਾ ਨੇਮ, ਇਸ ਨੇਮ ਨੂੰ ਨਿਭਾਉਂਦਿਆਂ ਅਨੇਕਾਂ ਵਾਰੀ ਅਨੇਕਾਂ ਬਰਸਾਤਾਂ ਤਨ ਤੇ ਹੜਾਈਆਂ, ਅਨੇਕਾਂ ਵਾਰੀ ਅਸਮਾਨ ਦੇ ਉੱਪਰ ਬਿਜਲੀ ਲਿਸ਼ਕੀ ਹੋਵੇਗੀ, ਅਨੇਕਾਂ ਵਾਰੀ ਚਿੱਕੜ ਵੀ ਟੱਕਰਿਆ ਹੋਏਗਾ, ਅਨੇਕਾਂ ਵਾਰੀ ਤਿਲਕਣ ਬਾਜੀ ਵੀ ਦੇਖੀ ਹੋਏਗੀ। ਸਾਰਾ ਕੁਝ ਤਨ ਤੇ ਇਨਸਾਨ ਸਹਾਰ ਲੈਂਦਾ, ਹਰ ਇੱਕ ਬਾਤ। ਪਰ ਸਾਧ ਸੰਗਤ, ਜਿਹੜੇ ਬੋਲ ਨੇ ਨਾ, ਰਸਨਾ ਤੋਂ ਨਿਕਲੇ ਹੋਏ ਬੋਲ, ਉਹ ਇਨਸਾਨ ਤੋਂ ਘੱਟ ਸਹਾਰੇ ਜਾਂਦੇ ਨੇ। ਹੁਣ ਜਿਹੜੇ ਸ਼ਬਦਾਂ ਦੇ ਇਹਨਾਂ ਬੋਲਾਂ ਦੀ ਸੱਟ ਹੈ, ਉਹ ਆਮ ਕਰਕੇ ਮਿਟਦੀ ਨਹੀਂ। ਹੁਣ ਉਸ ਸਮੇਂ ਜਦੋਂ ਬਾਰਾਂ ਸਾਲ ਸੇਵਾ ਕਰਦਿਆਂ ਬਤੀਤ ਕਰ ਦਿੱਤੇ, ਅੱਜ ਬਾਬਾ ਅਮਰਦਾਸ ਜੀ ਟਿਕੀ ਰਾਤ ਗਾਗਰ ਸੀਸ ਤੇ ਟਿਕਾ ਗੁਰੂ ਗੁਰੂ ਦਾ ਜਾਪ ਕਰਦੇ ਚੱਲੇ ਹਨ। ਸਾਧ ਸੰਗਤ, ਖਡੂਰ ਸਾਹਿਬ ਦੀ ਧਰਤੀ ਤੋਂ ਬਿਆਸਾ ਦਰਿਆ ਚੋਂ ਜਲ ਭਰਿਆ, ਜਲ ਵਾਲੀ ਗਾਗਰ ਸੀਸ ਤੇ ਟਿਕਾ ਜਿਸ ਸਮੇਂ ਖਡੂਰ ਸਾਹਿਬ ਪਹੁੰਚੇ ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਵੀ ਜੁਲਾਹਿਆਂ ਦਾ ਘਰ, ਜਿਹੜੀ ਬਾਹਰ ਕੱਪੜੇ ਬੁਣਨ ਵਾਲੀ ਖੱਡੀ ਸੀ, ਉਸ ਖੱਡੀ ਦੇ ਅੰਦਰ ਪੈਰ ਅੜਕਿਆ। ਬਾਬਾ ਅਮਰਦਾਸ ਜੀ ਨੇ ਸਰੀਰ ਕਰਕੇ ਤਾਂ ਧਰਤੀ ਤੇ ਡਿੱਗੇ, ਪਰ ਡਿੱਗਦਿਆਂ ਡਿੱਗਦਿਆਂ ਪਾਣੀ ਦੀ ਗਾਗਰ ਨੂੰ ਸੰਭਾਲ ਲਿਆ। ਸਰੀਰ ਜ਼ਰੂਰ ਧਰਤੀ ਤੇ ਡਿੱਗਿਆ, ਪਰ ਆਪਣੀ ਸੇਵਾ ਨੂੰ ਡਿੱਗਣ ਨਹੀਂ ਜੇ ਦਿੱਤਾ। ਖੜਾਕ ਹੋਇਆ, ਅੰਦਰੋਂ ਜਲਾਹੇ ਨੇ ਪੁੱਛਿਆ ਸੀ ਕੌਣ, ਤੇ ਉਹਦੀ ਘਰਵਾਲੀ ਨੇ ਉੱਥੇ ਕੁਝ ਬੋਲ ਬੋਲੇ ਨੇ, ਇਤਿਹਾਸਕਾਰਾਂ ਸਾਂਭ ਕੇ ਰੱਖੇ। ਉਹ ਬੋਲੀ ਵੀ ਅਮਰੂ ਬੇਨਵਾ ਹੋਗਾ, ਵੀ ਇਹ ਅਮਰੂ ਜਿਹਦੀ ਕੋਈ ਥਾਂ ਨਹੀਂ ਉਹ ਹੋਵੇਗਾ। ਵੇਖੋ ਸਾਧ ਸੰਗਤ, ਕਿੰਨੇ ਕੁ ਉਹ ਲੋਕ ਦੁਖੀ ਨੇ ਬਾਬਾ ਅਮਰਦਾਸ ਜੀ ਤੋਂ। ਅਨੇਕਾਂ ਤਰ੍ਹਾਂ ਦੇ ਬੋਲ ਉਸ ਸਮੇਂ ਖਡੂਰ ਸਾਹਿਬ ਦੇ ਲੋਕ ਬਾਬਾ ਅਮਰਦਾਸ ਜੀ ਨੂੰ ਬੋਲਦੇ ਸਨ ਵੀ ਕਿੱਥੇ ਕੁੜਮਾਂ ਦੇ ਘਰ ਅੰਦਰ ਫਰੀ ਦੀ ਨੌਕਰੀ ਪਿਆ ਕਰਦਾ ਹੈ, ਪਰ ਉਹਨਾਂ ਨੂੰ ਪਤਾ ਨਹੀਂ ਵੀ ਇਹ ਤਾਂ ਗੁਰੂ ਦੇ ਪਿਆਰੇ ਸਿੱਖ, ਜਿਨ੍ਹਾਂ ਗੁਰੂ ਦਾ ਉਪਦੇਸ਼ ਵੀ ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਇਹ ਤਾਂ ਉਹ ਨੇ ਜਿਹੜੇ ਗੁਰੂ ਦੇ ਘਰ ਅੰਦਰ ਗੁਰੂ ਦੀ ਸੇਵਾ ਕਰਦਿਆਂ, ਗੁਰੂ ਦੇ ਬਚਨਾਂ ਦੇ ਉੱਪਰ ਸਥਿਰਤਾ ਰੱਖਦਿਆਂ, ਜੋ ਗੁਰੂ ਆਗਿਆ ਕਰਦਾ ਉਹਨੂੰ ਸੱਤ ਕਰਕੇ ਪ੍ਰਵਾਨ ਕਰਦੇ ਨੇ। ਹੁਣ ਜਦੋਂ ਉਹਨੇ ਬੋਲੀ ਮਾਰੀ, ਆਵਾਜ਼ ਦਿੱਤੀ, ਅਮਰੂ ਬੇਨਵਾ ਹੋਗਾ, ਸਦਾ ਹੈ ਭਟਕਤਾ, ਨਾ ਕਬਹੂ ਚੈਨ ਕਰਤਾ, ਬੇਕਾਰਾ ਹੋ ਤੋ ਐਸਾ। ਉਹਨੇ ਬੋਲ ਤਾਂ ਬੋਲ ਦਿੱਤੇ। ਸਾਧ ਸੰਗਤ, ਉਹ ਬੋਲ ਬਾਬਾ ਅਮਰਦਾਸ ਜੀ ਦੇ ਕੰਨਾਂ ਵਿੱਚ ਪਏ। ਜਦੋਂ ਇੰਨੇ ਬੋਲ ਬੋਲੇ ਵੀ ਅਮਰੂ ਬੇਨਵਾ ਹੋਗਾ, ਸਦਾ ਹੈ ਭਟਕਤਾ, ਨਾ ਕਬਹੂ ਚੈਨ ਕਰਤਾ, ਬੇਕਾਰਾ ਹੋ ਤੋ ਐਸਾ। ਤੇ ਬਾਹਰੋਂ ਬਾਬਾ ਅਮਰਦਾਸ ਜੀ ਨੇ ਸੁਭਾਵਿਕ ਬਚਨ ਆਖੇ ਸਨ, ਦੀਵਾਨੀ ਕਿਆ ਬਕਤੀ ਗੁਰੂ ਕੀ ਸ਼ਾਨ ਮੇਂ।
ਕਿਉਂਕਿ ਆਪਣੇ ਆਪ ਨੂੰ ਕੋਈ ਬੋਲ ਆਖੇ ਇਨਸਾਨ ਸਹਿਣ ਕਰ ਲੈਂਦਾ, ਪਰ ਗੁਰੂ ਦਾ ਸਿੱਖ ਜੇ ਉਹਦੇ ਗੁਰੂ ਨੂੰ ਕੋਈ ਬੋਲੇ ਉਹਦੇ ਤੋਂ ਬਰਦਾਸ਼ਤ ਨਹੀਂ ਹੁੰਦਾ। ਹੁਣ ਉਸ ਸਮੇਂ ਤੱਕ ਉਹ ਗੁਰੂ ਵਾਲੇ ਬਣ ਚੁੱਕੇ ਨੇ, ਗੁਰੂ ਅੰਗਦ ਦੇਵ ਜੀ ਦੇ ਚਰਨਾਂ ਦੇ ਵਿੱਚ ਸਿੱਖੀ ਨੂੰ ਕਮਾਉਂਦੇ ਨੇ। ਤੇ ਉਹਨਾਂ ਜਦੋਂ ਇਹ ਬੋਲ ਸੁਣੇ, ਅਮਰੂ ਬੇਨਵਾ ਹੋਗਾ, ਸਦਾ ਹੈ ਭਟਕਤਾ, ਨਾ ਕਬਹੂ ਚੈਨ ਕਰਤਾ, ਬੇਕਾਰਾ ਹੋ ਤੋ ਐਸਾ। ਤੇ ਬਾਹਰੋਂ ਆਵਾਜ਼ ਦਿੱਤੀ ਸੀ, ਦੀਵਾਨੀ ਕਿਆ ਬਕਤੀ ਗੁਰੂ ਕੀ ਸ਼ਾਨ ਮੇਂ। ਐ ਦੀਵਾਨੀ, ਤੂੰ ਆਪਣੇ ਮੁਖ ਤੋਂ ਕਿਹੋ ਜੇ ਬਚਨ ਗੁਰੂ ਦੀ ਸ਼ਾਨ ਦੇ ਵਿੱਚ ਬੋਲਦੀ ਪਈ ਐ, ਤੈਨੂੰ ਪਤਾ ਨਹੀਂ ਮੈਂ ਕੱਲ ਤੱਕ ਬੇਨਵਾ ਸਾਂ, ਪਰ ਹੁਣ ਤਾਂ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮੈਂ ਥਾਂ ਵਾਲਾ ਹੋ ਗਿਆ ਹਾਂ, ਮੈਂ ਗੁਰੂ ਵਾਲਾ ਹੋ ਗਿਆ ਹਾਂ। ਦੀਵਾਨੀ ਕਿਆ ਬਕਤੀ ਗੁਰੂ ਕੀ ਸ਼ਾਨ ਮੇਂ, ਉਸੀ ਵਕਤ ਹੋ ਗਈ ਮਸਤਾਨੀ, ਇਸ਼ਾਰਾ ਹੋ ਤੋ ਐਸਾ। ਵੇਖੋ ਸਾਧ ਸੰਗਤ, ਮੁਖ ਤੋਂ ਇੱਕ ਵੇਰਾਂ ਬਚਨ ਬੋਲਣ ਦੀ ਦੇਰ ਸੀ। ਜਿਹੜਾ ਪਰਮੇਸ਼ਰ ਦਾ ਪਿਆਰਾ ਹੈ ਨਾ, ਉਹਦੀ ਬਾਬਤ ਧੰਨ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਬੋਲ ਕੇ ਕਹਿੰਦਾ ਵੀ ਸਾਧ ਬਚਨ ਅਟਲਾਦਾ, ਉਹ ਬਚਨ ਰਸਨਾ ਤੋਂ ਕਹਿ ਦਏ, ਉਹਦਾ ਆਖਿਆ ਬਚਨ ਇਸ ਲੋਕ ਦੇ ਵਿੱਚ ਵੀ ਨਹੀਂ ਫਿਰਦਾ ਤੇ ਨਾ ਪਰਲੋਕ ਦੇ ਵਿੱਚ ਫਿਰਦਾ। ਹੁਣ ਉਸ ਸਮੇਂ ਜਦੋਂ ਇਹ ਗੱਲ ਆਖੀ ਵੀ ਦੀਵਾਨੀ ਕਿਆ ਬਕਤੀ ਗੁਰੂ ਕੀ ਸ਼ਾਨ ਮੇਂ, ਉਸੀ ਵਕਤ ਹੋ ਗਈ ਮਸਤਾਨੀ, ਇਸ਼ਾਰਾ ਹੋ ਤੋ ਐਸਾ, ਕਹਿਣ ਦੀ ਦੇਰ ਸੀ, ਉਸੇ ਸਮੇਂ ਉਹਨੂੰ ਕਮਲ ਪੈ ਗਿਆ ਜੀ, ਉਹਨੂੰ ਆਪਣੀ ਸੁਰਤ ਭੁੱਲ ਗਈ। ਇੱਧਰ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਇਸ਼ਨਾਨ ਵਾਲੇ ਸਥਾਨ ਤੇ ਪਹੁੰਚ ਚੁੱਕੇ ਨੇ, ਫੱਟੀ ਦੇ ਉੱਪਰ ਖੜੋਤੇ ਨੇ। ਬਾਬਾ ਅਮਰਦਾਸ ਜੀ ਆਏ, ਸਤਿਗੁਰੂ ਜੀ ਨੂੰ ਇਸ਼ਨਾਨ ਕਰਵਾਇਆ। ਮੇਰੇ ਪਾਤਸ਼ਾਹ ਨੇ ਤਨ ਉੱਤੇ ਨਵੀਨ ਵਸਤਰ ਧਾਰਨ ਕੀਤੇ, ਦੀਵਾਨ ਦੇ ਅੰਦਰ ਪਹੁੰਚੇ। ਸਜੇ ਹੋਏ ਦੀਵਾਨ ਦੇ ਅੰਦਰ ਸੰਗਤ ਗੁਰੂ ਕਾ ਪਵਿੱਤਰ ਜਸ ਕੰਨਾਂ ਦੇ ਨਾਲ ਸਰਵਣ ਕਰ ਰਹੀ ਹੈ। ਬਾਬਾ ਅਮਰਦਾਸ ਜੀ ਵੀ ਬੈਠੇ ਨੇ। ਜਦੋਂ ਥੋੜਾ ਜਿਹਾ ਦਿਨ ਦਾ ਚੜ੍ਹਾਅ ਹੋਇਆ, ਜੁਲਾਹਾ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਹੁੰਚ ਗਿਆ। ਨਮਸਕਾਰ ਕੀਤੀ, ਸੱਚੇ ਪਾਤਸ਼ਾਹ ਤੁਹਾਡੇ ਆ ਸਿੱਖ ਦੀ ਰਸਨਾ ਤੋਂ ਨਿਕਲੇ ਹੋਏ ਬੋਲ, ਆ ਮੇਰੀ ਪਤਨੀ ਮੇਰੀ ਜਨਾਨੀ ਦਾ ਦਿਮਾਗ ਫਿਰ ਗਿਆ, ਸਮਝ ਨਹੀਂ ਆਉਂਦੀ ਪਈ ਇਹਨੂੰ ਹੋਇਆ ਕੀ। ਤੇ ਜਦੋਂ ਪਾਤਸ਼ਾਹ ਨੇ ਪੁੱਛਿਆ ਵੀ ਗੱਲ ਕੀ ਹੋਈ, ਦੱਸ ਦਿੱਤਾ ਵੀ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਆ ਸਾਰੀ ਵਾਰਤਾ ਵਾਪਰੀ, ਉਸ ਸਮੇਂ ਮੇਰੀ ਘਰਵਾਲੀ ਨੇ ਕੇਵਲ ਬੇਨਵਾ ਆਖਿਆ ਸੀ ਤੇ ਇਹਨਾਂ ਨੇ ਉਸ ਸਮੇਂ ਦੀਵਾਨੀ ਆਖਿਆ ਸੀ। ਉਹਦੇ ਆਖੇ ਹੋਏ ਬੋਲ ਮੇਰੀ ਘਰਵਾਲੀ ਉਸੇ ਸਮੇਂ ਤੋਂ ਦੀਵਾਨੀ, ਉਸੇ ਸਮੇਂ ਤੋਂ ਮਸਤਾਨੀ ਹੋ ਗਈ, ਉਹਨੂੰ ਸਰੀਰ ਦੀ ਸੁੱਧ ਬੁੱਧ ਹੀ ਕੋਈ ਨਹੀਂ। ਤੇ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਗੁਰੂ ਕਾ ਦਰਬਾਰ ਸਜਿਆ, ਗੁਰੂ ਕੀਆਂ ਸੰਗਤਾਂ ਗੁਰੂ ਕੇ ਚਰਨਾਂ ਵਿੱਚ ਜੁੜੀਆਂ ਨੇ। ਤੇ ਮੇਰੇ ਪਾਤਸ਼ਾਹ ਨੇ ਬਾਬਾ ਅਮਰਦਾਸ ਜੀ ਨੂੰ ਕੋਲ ਬੁਲਾਇਆ, ਘੁੱਟ ਕੇ ਗਲਵੱਕੜੀ ਵਿੱਚ ਲੈ ਸੀਨੇ ਨਾਲ ਲਾਇਆ। ਅੱਜ ਮੇਰੇ ਸਤਿਗੁਰੂ ਨੇ ਕਿਰਪਾ ਭਰੇ ਬਚਨ ਰਸਨਾ ਤੋਂ ਕਹੇ ਸਨ, ਬਾਬਾ ਅਮਰਦਾਸ ਤੁਸੀਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੀ ਧਿਰ, ਨਿਆਸਰਿਆਂ ਦਾ ਆਸਰਾ। ਤੇ ਬਾਬਾ ਅਮਰਦਾਸ ਤੁਸੀਂ ਘੰਨ ਘੜਨ ਭੱਜਣ ਸਮਰੱਥ ਸਤਿਗੁਰੂ ਹੋਵੋਗੇ। ਆਪਣੇ ਸਥਾਨ ਤੇ ਬਿਠਾ ਗੁਰਿਆਈ ਦੀ ਦਾਤ ਬਖਸ਼ਿਸ਼ ਕੀਤੀ। ਵੇਖੋ ਸਾਧ ਸੰਗਤ, ਕੀਤੀ ਹੋਈ ਘਾਲਣਾ, ਕੀਤੀ ਹੋਈ ਸੇਵਾ ਗੁਰੂ ਦੇ ਦਰ ਉੱਤੇ ਪ੍ਰਵਾਨ ਹੋਈ। ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਛੱਬੀ ਮਈ ਸਨ ਪੰਦਰਾਂ ਸੌ ਬਵੰਜਾ ਈਸਵੀ ਨੂੰ ਗੁਰਿਆਈ ਦੀ ਬਖਸ਼ਿਸ਼ ਕੀਤੀ ਤੇ ਬਚਨ ਆਖੇ ਸਨ, ਬਾਬਾ ਅਮਰਦਾਸ ਜਿਸ ਦਾ ਕੋਈ ਸਹਾਰਾ ਨਹੀਂ ਹੋਵੇਗਾ ਉਹ ਪ੍ਰੇਮ ਭਾਵਨਾ ਦੇ ਨਾਲ ਤੁਹਾਡੇ ਚਰਨਾਂ ਵਿੱਚ ਜੁੜੇਗਾ, ਤੁਸੀਂ ਉਹਦੇ ਸਹਾਰੇ ਬਣੋਗੇ। ਜਿਹਦਾ ਕੋਈ ਆਸਰਾ ਨਹੀਂ ਹੋਏਗਾ ਉਹਦਾ ਤੁਸੀਂ ਆਸਰਾ ਬਣੋਗੇ। ਜਿਹਦਾ ਕੋਈ ਤਾਣ ਨਹੀਂ ਹੋਏਗਾ ਉਹ ਨਿਤਾਣਿਆਂ ਦਾ ਤਾਣ ਬਾਬਾ ਅਮਰਦਾਸ ਜੀ ਤੁਸੀਂ ਹੋਵੋਗੇ। ਨਾਲ ਬਚਨ ਇਹ ਕਹਿ ਦਿੱਤਾ ਵੀ ਪੁਰਖਾ, ਹੁਣ ਤੁਸੀਂ ਖਡੂਰ ਸਾਹਿਬ ਬਸੇਬਾ ਨਹੀਂ ਕਰਨਾ, ਤੁਸੀਂ ਚਲੇ ਜਾਓ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਪਰ, ਉੱਥੇ ਬਸੇਬਾ ਕਰਿਓ। ਤੇ ਸਾਧ ਸੰਗਤ, ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਉਣਾ ਕਰਦੇ ਨੇ।